ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀ ਦੇ ਸੰਗ ਵ- ਵਰਗੀ ਮੁਹਿੰਮ ਚਲਾਈ ਗਈ ਹੈ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਐਂਡ ਬਹੁਤ ਹੀ ਯੂਨੀਕ ਇਨੀਸ਼ੀਏਟਿਵ ਹੈ ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਅ, ਸਾਡੇ ਚਾਰ ਮੈਰੀਟੋਰੀਅਸ ਸਟੂਡੈਂਟਸ ਨੇ ਮੈਨੂੰ ਜੁਆਇਨ ਕੀਤਾ ਸਵੇਰੇ ਫॉर ਬ੍ਰੇਕਫਾਸਟ ਮੇਰੀ ਰੈਜ਼ੀਡੈਂਸ ਤੇ। ਸੋ ਇਹਨਾਂ ਨੂੰ ਇਹਨਾਂ ਨਾਲ ਬ੍ਰੇਕਫਾਸਟ ਕਰਦੇ ਹੋਏ ਗੱਲਬਾਤ ਕੀਤੀ ਗਈ ਤੇ ਇਹਨਾਂ ਨੂੰ nutritional importance of eating well, eating healthy and proper nutrition ਬਾਰੇ ਮੇਰੇ ਵੱਲੋਂ ਦੱਸਿਆ ਗਿਆ। ਜਿਵੇਂ ਅਸੀਂ ਅਕਸਰ ਪੜ੍ਹਦੇ ਹੀ ਹਾਂ ਕਿ five types of servings of fruits, vegetables ਖਾਣੀਆਂ ਚਾਹੀਦੀਆਂ, ਹੈਲਦੀ ਬ੍ਰੇਕਫਾਸਟ ਕਰਨਾ ਚਾਹੀਦਾ ਹੈ। ਆਮ ਗੱਲਬਾਤ ਕਰਨ ਦੌਰਾਨ ਵੀ ਇਹ ਸਾਹਮਣੇ ਆਇਆ ਕਿ ਜਿਵੇਂ ਇੰਨੇ ਜ਼ਿਆਦਾ ਬਿਜ਼ੀ ਸ਼ਡਿਊਲ ਵਿੱਚ ਕਈ ਵਾਰ ਅਸੀਂ ਬ੍ਰੇਕਫਾਸਟ ਕੀਤੇ ਬਿਨਾਂ ਆਪਣੇ ਕੰਮ ਤੇ ਜਾਂ ਆਪਣੇ ਸਕੂਲ ਕਾਲਜ ਚਲੇ ਜਾਂਦੇ ਹਾਂ, ਜੋ ਕਿ ਸਹੀ ਨਹੀਂ ਹੈ। ਐਨਰਜੀ ਲੈਵਲਸ ਮੇਨਟੇਨ ਕਰਨੇ ਬਹੁਤ ਜ਼ਰੂਰੀ ਹੁੰਦੇ ਹਨ। ਇਹਨਾਂ ਨੂੰ ਮੈਂ ਆਪਣੀ ਰੈਜ਼ੀਡੈਂਸ ਦਾ, ਮਤਲਬ ਡੀਸੀ ਰੈਜ਼ੀਡੈਂਸ ਦਾ ਇੱਕ ਰਾਊਂਡ ਲਗਵਾਇਆ। ਸੋ ਇਹਨਾਂ ਨੂੰ ਕੈਂਪ ਆਫਿਸ ਵੀ ਦਿਖਾਇਆ। 12ਵੀਂ ਕਲਾਸ ਦੇ ਬੱਚੇ ਨਾਰਮਲੀ ਇਹਨਾਂ ਨੂੰ ਆਪਣਾ ਐਕਸਪੋਜ਼ਰ ਨਹੀਂ ਹੁੰਦਾ, ਮਤਲਬ ਡੀਸੀ ਆਫਿਸ, ਡੀਸੀ ਰੈਜ਼ੀਡੈਂਸ ਜਾਂ ਡਿਫਰੈਂਟ ਬ੍ਰਾਂਚੇਸ ਦਾ। ਫਿਰ ਇਹ ਮੇਰੇ ਨਾਲ ਹੀ ਮੇਰੀ ਰੈਜ਼ੀਡੈਂਸ ਤੋਂ ਇੱਥੇ ਆਏ ਡੀਸੀ ਆਫਿਸ। ਉਸ ਤੋਂ ਬਾਅਦ ਡੀਸੀ ਆਫਿਸ ਦੇ ਵੇਰੀਅਸ ਬ੍ਰਾਂਚੇਸ, ਫਿਰ ਸੇਵਾ ਕੇਂਦਰ, ਫਿਰ ਆਪਣੀਆਂ ਜਿਹੜੀਆਂ ਮੇਰੀਆਂ ਡੇਲੀ ਮੀਟਿੰਗਸ ਹੈ ਜਾਂ ਗ੍ਰੀਵੇਂਸ ਰਿਡਰੈਸਲ ਹੈ, ਉਸ ਬਾਰੇ ਦੱਸਿਆ ਗਿਆ ਤੇ ਇਹਨਾਂ ਨੇ ਫਰਸਟ ਹੈਂਡ ਐਕਸਪੀਰੀਅੰਸ ਲਿਆ ਇਸ ਗੱਲ ਦਾ। ਜਿਹੜੀ ਇਹ ਯੂਨੀਕ ਮੁਹਿੰਮ ਹੈ, ਇਹਦਾ ਮੇਨ ਮੋਟਿਵ ਇਹੀ ਹੈ ਕਿ ਇਹਨਾਂ ਨੂੰ real time leadership, real time governance ਬਾਰੇ ਪਤਾ ਚੱਲੇ ਤੇ ਅਸੀਂ ਇਹਨਾਂ ਨੂੰ ਮੋਟੀਵੇਟ ਕਰੀਏ ਤਾਂ ਕਿ ਆਪਣੀ ਲਾਈਫ ਬਾਰੇ, ਆਪਣੇ ਕਰੀਅਰ ਬਾਰੇ ਇਹ ਸਹੀ ਫੈਸਲਾ ਕਰ ਸਕਣ। ਇਸ ਉਪਰੰਤ ਇਹਨਾਂ ਨੂੰ ਇੱਕ ਨਵੀਂ ਲਾਇਬ੍ਰੇਰੀ ਦਿਖਾਈ ਗਈ, ਜੋ ਕਿ ਪਿੰਡ ਹੰਸਾਲੀ ਸਾਹਿਬ ਵਿੱਚ ਬਣੀ ਹੋਈ ਹੈ। ਉੱਥੇ ਜਾ ਕੇ ਕੁਝ ਦੇਰ ਅਸੀਂ ਸਮਾਂ ਬਿਤਾਇਆ। ਨਵੀਆਂ-ਨਵੀਆਂ ਕਾਫੀ ਪ੍ਰਕਾਰ ਦੀਆਂ ਕਿਤਾਬਾਂ ਹਨ ਉੱਥੇ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਕਿ ਤੁਸੀਂ ਰੋਲ ਮਾਡਲਸ ਹੋ, ਤੁਸੀਂ ਮੈਰੀਟੋਰੀਅਸ ਸਟੂਡੈਂਟਸ ਹੋ ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਸੋ ਨਾਓ ਐਜ਼ ਰੋਲ ਮਾਡਲਸ ਤੁਸੀਂ ਜਾ ਕੇ ਆਪਣੇ ਕੋ ਸਟੂਡੈਂਟਸ ਨੂੰ, ਪਿੰਡ ਦੇ ਹੋਰ ਬੱਚਿਆਂ ਨੂੰ ਦੱਸੋ ਕਿ ਸਾਡੇ ਲਈ ਇੱਕ ਬਹੁਤ ਕਿੰਨਾ ਮਹੱਤਵ ਹੈ ਕਿਤਾਬਾਂ ਦਾ। ਇਸ ਉਪਰੰਤ ਇਹਨਾਂ ਨੂੰ ਜਿਹੜੇ ਸਾਡੇ ਮੇਨ ਇਸ਼ੂਜ਼ ਹੈ, ਜਿਵੇਂ ਅੱਜ ਕੱਲ੍ਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਸ ਤੋਂ ਇਲਾਵਾ ਅੱਗੇ ਜਦ ਪੈਡੀ ਸੀਜ਼ਨ ਆਏਗਾ ਤਾਂ ਸਟਬਲ ਬਰਨਿੰਗ ਨੂੰ ਰੋਕਣ ਲਈ ਕੀ ਕੀ ਕਰ ਸਕਦੇ ਹੈ, ਉਹਨਾਂ ਬਾਰੇ ਇਹਨਾਂ ਨੂੰ ਸੁਚੇਤ ਕੀਤਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਅਸੀਂ ਐਡਮਿਨਿਸਟ੍ਰੇਸ਼ਨ ਇਹਨਾਂ ਮੈਰੀਟੋਰੀਅਸ ਸਟੂਡੈਂਟਸ ਦੀ ਹੈਲਪ ਲਏਗੀ ਤਾਂ ਕਿ ਜਿਹੜਾ ਸਾਡਾ ਮੈਸੇਜ ਹੈ ਅਸੀਂ ਆਮ ਪਬਲਿਕ ਤੱਕ ਪਹੁੰਚਾ ਸਕੀਏ।
ਇਸ ਉਪਰੰਤ ਮੇਰੀ ਕੋਰਟ ਵੀ ਲਗਾਈ ਗਈ, ਜਿਨ੍ਹਾਂ ਨੂੰ ਫਸਟ ਹੈਂਡ ਐਕਸਪੀਰੀਅੰਸ ਕਿ ਡੀਸੀ ਦੇ ਕੋਰਟ ਵਿੱਚ ਕੀ ਹੁੰਦਾ ਹੈ, ਉਹਦਾ ਐਕਸਪੀਰੀਅੰਸ ਦਿੱਤਾ ਗਿਆ। ਸੋ ਮੇਰੇ ਹਿਸਾਬ ਨਾਲ ਤਾਂ ਬਹੁਤ ਫਰੂਟਫੁਲ ਦੇ ਡੇ ਰਿਹਾ ਹੈ ਸਾਡੇ ਆਪਣੇ ਲਈ ਵੀ, because interaction ਕਾਫੀ ਵਧੀਆ ਲੈਵਲ ਤੇ ਹੋਈ ਹੈ ਤੇ I think ਤੁਸੀਂ ਇਹਨਾਂ ਤੋਂ ਵੀ ਫੀਡਬੈਕ ਲੈ ਸਕਦੇ ਹੋ ਆਪਣੇ ਮੈਰੀਟੋਰੀਅਸ ਸਟੂਡੈਂਟਸ ਨੂੰ। ਇਸ ਤੋਂ ਇਲਾਵਾ ਜਿਹੜਾ ਸਭ ਤੋਂ ਮਹੱਤਵਪੂਰਨ ਹੈ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਲਈ, ਤੁਹਾਨੂੰ ਪਤਾ ਹੀ ਹੈ ਕਿ ਜਹਾਜ਼ ਹਵੇਲੀ ਦਾ, ਟੋਡਰਮਲ ਜੀ ਦੀ ਹਵੇਲੀ ਦਾ ਰੀਸਟੋਰੇਸ਼ਨ ਵਰਕ ਚੱਲ ਰਿਹਾ ਹੈ। ਉੱਥੇ ਅਸੀਂ ਇਹਨਾਂ ਨੂੰ ਖਾਸ ਲੈ ਕੇ ਗਏ, ਦੱਸਿਆ ਗਿਆ ਕਿਵੇਂ ਲਾਈਮਸਟੋਨ ਸੈਂਡ ਨਾਲ ਪੁਰਾਣੀਆਂ ਬਿਲਡਿੰਗਸ ਬਣਦੀਆਂ ਸੀ ਤੇ ਹੈਂਡਸ ਔਨ ਇਹਨਾਂ ਨੂੰ ਦੱਸਿਆ ਗਿਆ ਕਿ ਕਿਵੇਂ ਸਾਰੇ ਮਿਕਸ ਕੀਤਾ ਜਾਂਦਾ ਹੈ, ਕਿਵੇਂ ਹਵੇਲੀ ਰੀਸਟੋਰ ਕੀਤੀ ਜਾ ਰਹੀ ਹੈ ਤੇ ਇਹਨਾਂ ਨੇ ਕਾਫੀ ਜ਼ਿਆਦਾ ਪ੍ਰਸੰਨਤਾ ਪ੍ਰਗਟ ਕੀਤੀ ਕਿ ਸਾਨੂੰ ਬਹੁਤ ਅੱਛਾ ਲੱਗਿਆ ਐਕਸਪੀਰੀਅੰਸ। ਇਹ ਹਵੇਲੀ ਲਗਭਗ ਜਿਹੜਾ ਦਿਖ ਰਿਹਾ ਕਿ ਸਾਲ ਡੇਢ ਸਾਲ ਤੱਕ, ਇਨਫੈਕਟ ਸਾਡੀ ਅਗਲੀ ਸ਼ਹੀਦੀ ਸਭਾ ਤੱਕ ਕਾਫੀ ਤਿਆਰ ਹੋ ਜਾਏਗੀ। ਸੋ ਇਹ ਵੀ ਐਕਸਪੀਰੀਅੰਸ ਵਧੀਆ ਰਿਹਾ।
ਮੇਰੇ ਵੱਲੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰਨੀਤ ਕੌਰ ਹੈ। ਮੈਂ ਸਕੂਲ ਆਫ ਐਮੀਨੈਂਸ ਖਮਾਣੋ ਕਲਾਂ ਦੀ ਵਿਦਿਆਰਥਣ ਹਾਂ ਅਤੇ ਮੇਰਾ ਪਿੰਡ ਮਨੈਲਾ ਹੈ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਬਾਰ੍ਹਵੀਂ ਵਿੱਚ ਨੜਿਨਵੇਂ ਪਰਸੈਂਟ ਆਏ ਹਨ, ਜਿਸ ਨਾਲ ਮੈਂ ਆਪਣੇ ਜ਼ਿਲ੍ਹੇ ਨੂੰ ਦਾ ਟੋਪ ਕੀਤਾ ਹੈ ਅਤੇ ਪੂਰੇ ਆਲ ਓਵਰ ਪੰਜਾਬ ਵਿੱਚ ਮੇਰਾ ਪੰਜਵਾਂ ਰੈਂਕ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦੀ ਹਾਂ ਵੀ ਜਿਹੜਾ ਸੀ ਐਮ ਸਰ ਨੇ ਇੱਕ ਪ੍ਰੋਗਰਾਮ ਚਲਾਇਆ ਸੀ ਕਿ one day with D C ma'am, ਇਹ ਮਤਲਬ ਕਿ ਬਹੁਤ ਜ਼ਿਆਦਾ ਵਧੀਆ ਅਤੇ ਮੋਟੀਵੇਸ਼ਨ ਹੈ ਸਾਡੇ ਸਾਰਿਆਂ ਲਈ। ਅਤੇ ਮੇਰਾ ਇੱਕ ਮੇਰੀ ਏਮ ਸੀ ਕਿ ਮੈਂ ਸਿਵਲ ਸਰਵੈਂਟ ਬਣਾ। ਸੋ ਮੈਮ ਨੂੰ ਦੇਖ ਕੇ ਮੈਂ ਇੰਨੀ ਜ਼ਿਆਦਾ ਮੋਟੀਵੇਟ ਹੋਈ ਹਾਂ ਅੱਜ ਅਤੇ ਮੈਮ ਨੇ ਮੈਨੂੰ ਸਾਰੀ ਚੀਜ਼ਾਂ ਦੱਸੀਆਂ ਕਿ ਲੀਡਰਸ਼ਿਪ ਕੁਆਲਿਟੀਜ਼ ਕੀ ਹੁੰਦੀਆਂ ਨੇ। ਮੈਮ ਨੇ ਸਾਨੂੰ ਇਹ ਵੀ ਦਿਖਾਇਆ ਕਿ ਜਿੰਨੀ ਵੀ ਬ੍ਰਾਂਚਿਸ ਨੇ, ਉਹ ਕਿਵੇਂ ਗਵਰਨੈਂਸ ਦੇ ਵਿੱਚ ਹੈਲਪ ਕਰਦੀਆਂ ਨੇ। ਉਸ ਤੋਂ ਬਾਅਦ ਕਾਫੀ ਸਾਰੇ ਮੋਨੂਮੈਂਟਸ ਦੇ ਵਿਜ਼ਿਟ ਹੋਈ ਹੈ ਐਂਡ ਲਾਇਬ੍ਰੇਰੀ ਲਾਇਬ੍ਰੇਰੀ ਵਿਜ਼ਿਟ ਕੀਤੀ ਅਸੀਂ, which is very helpful for us. And ਅਤੇ ਮੈਂ ਹੋਰ ਵੀ ਆਪਣੇ ਪੀਅਰਸ ਨੂੰ ਮੋਟੀਵੇਟ ਕਰੂੰਗੀ ਸੋ that ਕਿ ਉਹ ਲਾਇਬ੍ਰੇਰੀਜ਼ ਦੇ ਵਿੱਚ ਆਉਣ ਅਤੇ ਆਪਣੀ ਸਟੱਡੀ ਵਿੱਚ ਹੋਰ ਜ਼ਿਆਦਾ ਇੰਪਰੂਵਮੈਂਟ ਕਰਨ ਅਤੇ ਉਹ ਵੀ ਇਹ ਮੌਕਾ ਲੈਣ ਮੈਮ ਨਾਲ ਇੱਕ ਵਾਰ ਰੂਬਰੂ ਹੋਣ ਦਾ। And I really want to thank ma'am ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਆਪਣੇ ਨਾਲ ਸਾਰੀ ਚੀਜ਼ਾਂ ਨੂੰ ਲਾਈਕ ਦੇਖਣ ਦਾ।
ਕੱਲ ਮੁੱਖ ਮੰਤਰੀ ਨੂੰ ਵੀ ਮਿਲੇ ਹੋ ਤੁਸੀਂ?
ਯੈਸ।
ਕਿਸ ਤਰ੍ਹਾਂ ਦਾ ਲੱਗਿਆ, ਕੀ ਕੁਝ ਸਿੱਖਣ ਨੂੰ ਮਿਲਿਆ?
ਸਰ, ਉਹ ਸੀ ਐਮ ਸਰ ਵੀ ਸੀ ਉੱਥੇ ਅਤੇ ਈ ਐਮ ਸਰ ਵੀ ਸੀ। ਉਹਨਾਂ ਦਾ ਉਹ ਸਾਰੇ ਆਪਣਾ ਬਿਜ਼ੀ ਸਕੇਡਿਊਲ ਵਿੱਚੋਂ ਸਾਡੇ ਲਈ ਟਾਈਮ ਕੱਢ ਕੇ ਆਏ ਅਤੇ ਉਹਨਾਂ ਦਾ ਬਹੁਤ ਜ਼ਿਆਦਾ thanks ਹੈ। ਅਤੇ ਮੈਂ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੀ ਸੀ ਅਤੇ ਖੁਸ਼ ਵੀ ਸੀ ਕਿ ਸਰ ਨੇ ਮੈਨੂੰ ਸਨਮਾਨ ਦਿੱਤਾ ਅਤੇ ਮੈਂ ਆਪਣੇ ਜ਼ਿਲ੍ਹੇ ਦਾ ਨਾਮ ਉੱਥੇ ਰੌਸ਼ਨ ਕਰਕੇ ਆਈ ਹਾਂ। ਅਤੇ ਮੈਂ ਇਹੀ ਚਾਹੁੰਦੀ ਹਾਂ ਕਿ ਅੱਗੇ ਜਿਹੜੇ ਹੋਰ ਨੌਜਵਾਨ ਪੀੜ੍ਹੀ ਆ ਰਹੀ ਹੈ, ਉਹ ਵੀ ਆਪਣੇ ਜ਼ਿਲ੍ਹੇ ਦਾ ਨਾਮ ਰੌਸ਼ਨ ਕਰੇ, ਆਪਣੇ ਸਕੂਲ ਦਾ, ਆਪਣੇ ਪਿੰਡ ਦਾ ਨਾਮ ਰੌਸ਼ਨ ਕਰੇ, ਸੋ that ਕਿ ਉਹਨਾਂ ਦਾ ਫਿਊਚਰ ਬਰਾਈਟ ਹੋਵੇ ਅਤੇ ਉਹ ਹੋਰ ਵੀ ਆਪਣੇ ਫਿਊਚਰ ਉਹਨਾਂ ਦਾ ਬਰਾਈਟ ਹੋਵੇ ਅਤੇ ਹਰੇਕ ਚੀਜ਼ ਉਹ ਸਕਸੀਡ ਕਰਨ। Thank you.